ਇਹ ਪਹਿਲੀ ਕਲੀ ਦਾ ਬੱਚਾ ਹੈ ਜੀ। ਪੌਜ਼ ਕਰ ਲਓ, ਬੰਦ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਆ ਜੀ ਆਪਣੇ ਸਾਬੀ ਉਸਤਾਦ ਜੀ ਹੋਣੀ, ਸਾਰੇ ਜਾਣਦੇ ਇਹਨਾਂ ਨੂੰ। ਆ ਆਪਣੇ ਹਰਸਿਮਰਨ ਵੀਰ ਜੀ ਹੋਣੀ, ਇਹਨਾਂ ਨੂੰ ਵੀ ਸਾਰੇ ਜਾਣਦੇ ਆ, ਠੀਕ ਆ। ਇਹ ਆਪਣੇ ਲਾਲੀ ਉਸਤਾਦ ਜੀ ਹੋਣੀ ਲੋਹਾਰਕੇ ਵਾਲੇ, ਉਹਨਾਂ ਦੇ ਸ਼ਾਗਿਰਦ ਹੈਗੇ ਆ, ਠੀਕ ਆ। ਤੇ ਆ ਸਾਬੀ ਉਸਤਾਦ ਜੀ ਨੂੰ ਤੁਸੀਂ ਜਾਣਦੇ ਹੀ ਜੋ, ਇਹਨਾਂ ਕੋ ਕਾਲੇ ਉਸਤਾਦ ਜੀ ਹੋਣੀ ਵੈਲਡਿੰਗ ਵਾਲੇ ਜਿਹੜੇ ਆਪਣੇ ਉਸਤਾਦ ਹੋਣੀ ਆ, ਉਹਨਾਂ ਦੀ ਉਸਤਾਦੀ ਪੱਗ ਆ। ਤੇ ਹੁਣ ਆਪਾਂ ਚੱਲੇ ਆ ਜੀ ਮੋਹਰਾਂ ਲਾਉਣ। ਦੋ ਛੱਤਾਂ ਆਪਣੇ ਕੋਲ ਛੁੱਟ ਗਈਆਂ ਵਾ, ਦਿਲਬਾਗ ਉਸਤਾਦ ਜੀ, ਬਿੱਟੂ ਵੀਰ ਦੀ। ਤੇ ਅੱਗੋਂ ਜਿਹੜੀਆਂ ਵਾ ਮੋਹਰਾਂ, ਉਹ ਹੁਣ ਆਪਾਂ ਨਾਲ ਇਹਨਾਂ ਦੇ ਲਾਵਾਂਗੇ ਮੋਹਰਾਂ, ਠੀਕ ਆ ਜੀ। ਕਿੰਨੀਆਂ ਵੀ ਛੱਤਾਂ ਹੈਗੀਆਂ, ਸਾਰੀਆਂ ਕਵਰੇ ਕਰਾਂਗੇ। ਹਾਂਜੀ ਜੀ, ਆ ਆਪਾਂ ਸਾਬੇ ਉਸਤਾਦ ਜੀ ਹੋਣੀ ਨਾਲ ਆਪਣੇ ਦਿੱਲੀ ਵਾਲੇ ਵੀਰ ਜੀ ਹੋਣੀ ਆ ਤੇ ਸ਼ਿੱਬੂ ਵੀਰ ਕੋ ਆਏ ਹੋਏ ਆ ਮੋਹਰਾਂ ਲਾਉਣ ਬੱਚਿਆਂ ਦੀਆਂ। ਕੁਲਵੀਰ ਸ਼ਿੱਬੂ ਵੀਰ ਦੀ ਛੱਤ ਤੇ ਆ ਜੀ, ਆਪਾਂ ਆ ਜਾ ਰਹੇ ਆ ਮੋਹਰਾਂ ਲਾਉਣ ਉੱਪਰ, ਠੀਕ ਆ। ਤੇ ਇਹ ਦੱਸਿਆ ਸਾਬੀ ਉਸਤਾਦ ਜੀ ਹੋਣੀ ਨਾਲ ਆ, ਹਰਸਿਮਰਨ ਵੀਰ ਜੀ ਹੋਣੀ ਵੀ ਨਾਲ ਆ ਸਾਡੇ, ਠੀਕ ਆ। ਤੇ ਇਹ ਸਾਬੀ ਵੀਰ ਜੀ, ਹਾਂਜੀ, ਚੌਥਾ, ਇਹ ਚੌਥਾ ਕੱਪ ਆ ਜੀ ਬੱਚਿਆਂ ਵਾਲਾ ਜਿਹੜਾ ਉੱਡ ਰਿਹਾ ਵਾ, ਠੀਕ ਆ। ਸ਼ੁਭ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਂ ਕੁਲਵੀਰ ਆ।
ਕੁਲਵੀਰ, ਕੁਲਵੀਰ ਵੀਰ ਜੀ ਆ ਜੀ ਇਹ, ਠੀਕ ਆ। ਇਹਨਾਂ ਦੀ ਵੀ ਛੱਤ ਆ, ਇਹਨਾਂ ਦੀ ਛੱਤ ਤੇ ਹੀ ਆਏ ਆ ਮੋਹਰਾਂ ਲਾਉਣ, ਠੀਕ ਆ। ਆਹ ਛੱਤ ਦਾ ਵਿਊ ਆ ਜੀ ਵੀਰ ਜੀ ਹੁਣਾਂ ਦੀ ਛੱਤ ਦਾ। ਬਹੁਤ ਸੋਹਣੀ ਛੱਤ ਬਣਾਈ ਹੋਈ ਆ ਭਰਾ ਹੁਣਾਂ ਨੇ, ਠੀਕ ਆ। ਆਹ ਵੇਖ ਲਓ, ਬਹੁਤ ਸੋਹਣਾ ਛੱਤ ਦਾ ਵਿਊ ਹੈਗਾ, ਠੀਕ ਆ। ਲਾਗੇ ਸ਼ਾਗੇ ਏਰੀਆ ਵੇਖ ਲਓ, ਠੀਕ ਆ। ਇਹ ਟੂਰਨਾਮੈਂਟ ਸਾਡੇ ਕੰਵਰ ਉਸਤਾਦ ਜੀ ਕੈਨੇਡਾ ਵਾਲੇ ਤੇ ਉਹਨਾਂ ਦੀ ਨਿਗਰਾਨੀ ਹੇਠ ਪਹਿਲਾ ਟੂਰਨਾਮੈਂਟ ਆ ਬੱਚਿਆਂ ਦਾ ਜਿਹੜਾ ਉੱਡਣ ਜਾ ਰਿਹਾ। ਇਸ ਤੋਂ ਬਾਅਦ ਵੱਡਿਆਂ ਦੇ ਵੀ ਟੂਰਨਾਮੈਂਟ ਹੈਗੇ ਆ, ਠੀਕ ਆ। ਤੇ ਜਿਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਸਟ ਇਨਾਮ ਮੋਟਰਸਾਈਕਲ ਹੈਗੇ ਆ, ਠੀਕ ਆ। ਲਓ ਜੀ, ਸ਼ਿੱਬੂ ਵੀਰ ਦੀ ਛੱਤ ਤੇ ਆਏ ਆ, ਪਹਿਲੇ ਬੱਚੇ ਨੂੰ ਲੱਗਣ ਲੱਗੀ ਆ ਮੋਹਰ। ਇੱਧਰ ਅੱਖ ਵਿਖਾ ਦੀਂ ਮੇਰਾ ਭਰਾ, ਕਿਹੜਾ ਬੱਚਾ ਵਾ ਇਹ? ਇਹ ਆਹ ਬੱਚਾ ਵਾ ਜੀ, ਠੀਕ ਹੈ ਜੀ। ਕਿੰਨੇ ਪਰ ਦਾ ਵਿਖਾ ਦੀਂ ਨਾਲ।
ਚਾਰ ਪਰ ਦਾ।
ਚਾਰ ਪਰ ਦਾ। ਲਓ ਜੀ, ਚਾਰ ਪਰ ਦਾ ਬੱਚਾ ਵਾ, ਠੀਕ ਹੈ ਜੀ। ਪਹਿਲਾ ਬੱਚਾ ਇਹ ਜੋ ਆ, ਫਸਟ ਬੱਚੇ ਨੂੰ ਲੱਗੀ ਆ ਜੀ ਮੋਹਰ, ਠੀਕ ਹੈ। ਲਓ ਜੀ, ਆ ਪਹਿਲੇ ਬੱਚੇ ਨੂੰ ਮੋਹਰ ਲੱਗ ਗਈ ਆ ਜੀ, ਠੀਕ ਹੈ ਜੀ। ਲਓ ਜੀ।
ਪਹਿਲਾ ਪਰ ਵਿਖਾਉਣਾ।
ਲਓ ਜੀ, ਆ ਜੋ ਜੀ, ਠੀਕ ਹੈ ਜੀ, ਆਹ ਪਰ ਦਾ ਬੱਚਾ ਜੋ ਵੇਖ ਲਓ, ਇੱਕ ਦੋ ਪਰ ਦਾ ਬੱਚਾ ਜੋ, ਠੀਕ ਹੈ। ਤੇ ਆ ਜਾਓ ਜੀ, ਆਹ ਬੱਚਾ ਜੋ, ਠੀਕ ਹੈ ਜੀ। ਇੱਕ ਮਿੰਟ, ਲਓ ਜੀ, ਆਹ ਲੱਗ ਗਈ ਜੋ ਮੋਹਰ, ਠੀਕ ਹੈ ਜੀ। ਹਾਂ, ਲਓ ਜੀ, ਆਹ ਤੀਸਰਾ ਬੱਚਾ ਜੋ, ਠੀਕ ਹੈ ਜੀ, ਆਹ ਵੇਖ ਲਓ ਜੀ।
ਚਾਰ ਪਰ ਦਾ ਜੀ।
ਚਾਰ ਪਰ ਦਾ।
ਚਾਰ ਪਰ ਦਾ ਬੱਚਾ।
ਮੇਰੀ ਗੱਲ ਸੁਣੋ।
ਠੀਕ ਹੈ ਜੀ।
ਆਹ ਖੋਲ।
ਮੋਹਰ।
ਗੌਤਮ ਨੇ ਸਕੈਨਰ ਕਰਾਇਆ, ਮੁੰਡੇ ਆ, ਤੀਸਰਾ। ਮੋਹਰਾਂ ਵਾਲੇ ਆਏ ਆ।
ਠੀਕ ਹੈ। ਲਓ ਜੀ, ਆਹ ਪਰ ਦਾ ਬੱਚਾ ਜੋ। ਕਿੰਨੇ ਪਰ ਦਾ ਜੀ? ਵੇਖੋ ਜੀ ਉਸਤਾਦ ਜੀ।
ਛੇ, ਇਹ ਚਾਰ ਪਰ ਦਾ।
ਚਾਰ ਦਾ।
ਚਾਰ ਪਰ ਦਾ। ਲਓ ਜੀ, ਆਹ ਚਾਰ ਪਰ ਦਾ ਬੱਚਾ ਜੋ। ਠੀਕ ਹੈ ਜੀ।
ਚੌਥਾ ਹੋਣ ਡਿਆ।
ਲਵਾਓ ਜੀ ਮੋਹਰ।
ਤਿੰਨ, ਚਾਰ, ਪੰਜ, ਛੇ, ਚੱਲ ਰੱਖ।
ਲਵਾਓ ਮੋਹਰ ਜੀ, ਲਵਾਓ, ਲਵਾਓ।
ਆਖੋ।
ਕੋਈ ਨਹੀਂ, ਅੱਖ ਵੇਖ ਲੈਨੇ ਆਂ। ਲਓ ਜੀ, ਆਹ ਲੱਗ ਗਈ ਜੋ ਜੀ ਮੋਹਰ, ਅੱਖ ਵਿਖਾ ਦੇ ਮਾੜੀ ਜੀ। ਲਓ ਜੀ, ਆ ਜਾਓ ਬੱਚਾ, ਠੀਕ ਹੈ ਜੀ। ਲਓ ਜੀ, ਛੱਡ ਦਿਓ ਇੱਧਰ ਨੂੰ। ਆ ਜੀ, ਆ ਇਹਨਾਂ ਦੇ ਬੱਚੇ ਜੋ, ਇੱਕ, ਦੋ, ਤੀਜਾ ਹਾ ਜੋ, ਠੀਕ ਹੈ ਜੀ, ਤੇ ਇੱਕ ਆ ਹੈਗਾ ਜੋ ਬੱਚਾ, ਠੀਕ ਹੈ, ਚਾਰੇ ਬੱਚੇ ਹੈਗੇ ਜੋ। ਛੱਤ ਸ਼ਿਬੂ ਵੀਰ ਦੀ। ਲਓ ਜੀ, ਇਹ ਆਪਣੇ ਅਮਰ ਭਾਈ ਹੋਣੀ ਆ, ਠੀਕ ਹੈ, ਤੇ ਇਹ ਵੀਰ ਹੋਣੀ ਗੌਤਮ ਵੀਰ ਜੀ, ਠੀਕ ਹੈ, ਗੌਤਮ ਵੀਰ ਜੀ ਨਾਲ ਕੋ ਆਏ ਆ, ਅਮਰ ਵੀਰ ਜੀ ਨਾਲ ਕੋ ਆਏ ਆ, ਸ਼ਿਬੂ ਵੀਰ ਦੀ ਛੱਤ ਆ, ਠੀਕ ਆ।
ਗੌਤਮ ਵੀਰ।
ਤੇ ਬੜਾ ਵਧੀਆ ਜੀ ਸ਼ੌਂਕ ਆ ਬੱਚਿਆਂ ਦਾ ਜਿਹੜਾ ਟੂਰਨਾਮੈਂਟ, ਇਹਦੇ ਵਿੱਚ ਛੱਤ ਐਂਟਰ ਕਰਾਈ ਹੋਈ ਇਹਨਾਂ ਨੇ, ਠੀਕ ਹੈ ਜੀ। ਇੱਧਰ ਮੋਹਰਾਂ ਲਾਤੀਆਂ ਵਾ ਤੇ ਆ ਥੱਲੇ ਜਾ ਰਹੇ ਆ, ਠੀਕ ਹੈ ਜੀ। ਆਹ ਆਪਣੇ ਹਰਸਿਮਰਨ ਵੀਰ ਜੀ ਹੋਣੀ ਆ, ਕੀ ਨਾਂ, ਵੀਰ ਵੀਰ ਆ, ਤੇ ਆ ਮਗਰ ਨਾਲ ਵੀਰ ਹੋਣੀ ਆ, ਅਮਰ ਭਾਜੀ ਹੋਣੀ ਆ ਸਾਰੇ, ਠੀਕ ਹੈ ਜੀ। ਤੇ ਬੱਚਿਆਂ ਵਾਲੇ ਕੱਪ ਦੇ ਵਿੱਚ ਛੱਤ ਹੈਗੀ ਹੈ ਵੀਰ ਹੋਣਾਂ ਦੀ, ਠੀਕ ਹੈ ਜੀ। ਲਾਗੇ ਕਰ ਇਹਨਾਂ ਦੇ। ਬੱਚਿਆਂ ਵਾਲੇ ਕੱਪ ਦੇ ਵਿੱਚ ਆਹ ਦਿੱਲੀ ਵਾਲੇ ਵੀਰ ਆਪਣੇ ਸਾਬੀ ਉਸਤਾਦ ਜੀ ਹੋਣੀ ਆ, ਠੀਕ ਆ। ਨਾਲ ਆਪਣੇ ਆਹ ਵੀਰ ਜੀ ਹੋਣੀ ਆ ਇੱਧਰ, ਠੀਕ ਹੈ ਜੀ। ਜਾ ਰਹੇ ਆ ਮੋਹਰਾਂ ਮਾਰਾਂ ਲਾਉਣ। ਲੋ ਜੀ, ਇਹ ਵੀ ਆਪਣੇ ਕੋਲ ਵੀਰ ਭਰਾ ਖਿਡਾਰੀ ਆ, ਜਾਲ ਲੱਦਿਆ ਹੋਇਆ ਵੇਖੋ, ਜਾਲ ਲੱਦ ਕੇ ਜਾ ਰਹੇ ਆ। ਇਹ ਵੀ ਖਿਡਾਰੀ ਵੀਰ ਹੈਗੇ ਆ ਆਪਣੇ ਕਬੂਤਰਬਾਜ਼ ਭਰਾ। ਹਾਂ, ਠੀਕ ਹੈ ਜੀ। ਹਾਂਜੀ ਜੀ, ਆਹ ਹਰਸਿਮਰਨ ਵੀਰ ਜੀ ਦੇ ਆਹ ਦੂਸਰੇ ਬੱਚੇ ਨੂੰ ਲੱਗੀ ਮੋਹਰ। ਲਓ।
ਤਿੰਨ ਕਲੀ ਦਾ ਬੱਚਾ ਹੈ ਜੀ।
ਤਿੰਨ ਕਲੀ ਦਾ ਬੱਚਾ ਵਾ ਜੀ ਆ। ਠੀਕ ਹੈ ਜੀ। ਤੇ ਦੂਸਰੇ ਬੱਚੇ ਨੂੰ ਮੋਹਰ ਲੱਗ ਗਈ ਆ। ਬਾਕੀ ਆਹ ਛੱਤ ਆ ਹਰਸਿਮਰਨ ਵੀਰ ਜੀ ਇਹਨਾਂ ਦੀ। ਤੇ ਅਸੀਂ ਵੀ ਪਹਿਲੀ ਵਾਰੀ ਵਿਜ਼ਿਟ ਕੀਤਾ ਵਾ ਉਸਤਾਦ ਜੀ ਇਹਨਾਂ ਦੀ ਛੱਤ ਤੇ। ਬਹੁਤ ਸੋਹਣਾ ਸੈਟਅਪ ਲਾਇਆ ਆ ਵੀਰ ਜੀ ਇਹਨਾਂ ਨੇ। ਹਾਂ। ਬਾਕੀ ਹੋਰ ਬਣਾਵਾਂਗੇ ਇੱਕ ਦੋ, ਅੱਜ ਵੀਡੀਓ ਆਏ ਹੋਏ ਇਹਨਾਂ ਦੇ ਕੋਲ। ਹਾਂ, ਇਹ 2024 ਦੀ ਜੀ ਸਾਂਝੇ ਗਰੁੱਪ 'ਚ ਚੈਂਪੀਅਨ ਛੱਤ ਆ। ਉਦੋਂ ਆਪਣੇ ਕੋਲ ਰਹਿ ਗਈ ਸੀ ਛੱਤ ਤੇ ਉਦੋਂ ਕਲੈਰੀਫਾਈ ਨਹੀਂ ਹੋਈ ਸੀ, ਪਰ ਅੱਜ ਗੱਲਬਾਤ ਵੀ ਕਰਾਂਗੇ ਜਿਹੜੀ 2024 ਦੇ ਵਿੱਚ ਚੈਂਪੀਅਨ ਹੋਈ ਛੱਤ, ਕਿੰਨੇ ਕਬੂਤਰ ਉੱਡੇ ਆ, ਕਿੱਦਾਂ ਉੱਡੇ ਆ, ਸਾਰੀ ਗੱਲਬਾਤ ਕਰਾਂਗੇ ਸਿਮਰਨ ਵੀਰ ਜੀ ਨਾਲ। ਲਓ ਜੀ, ਆਹ ਤੀਸਰਾ ਬੱਚਾ ਜੋ, ਠੀਕ ਹੈ ਜੀ।
ਚਾਰ ਪਰ ਦਾ।
ਚਾਰ ਪਰ ਦਾ।
ਚਾਰ ਪਰ ਦਾ ਤੇ ਲੁੰਡਾ ਹੈਗਾ ਜੋ ਬੱਚਾ, ਤੇ ਆਹ ਲੱਗ ਗਈ ਜੀ ਮੋਹਰ, ਠੀਕ ਹੈ ਜੀ। ਲਓ ਜੀ, ਠੀਕ ਹੋ ਗਿਆ।
ਤਿੰਨ ਹੀ ਬੱਚੇ।
ਲਓ ਜੀ, ਤਿੰਨ ਹੀ ਬੱਚੇ ਆ ਵੀਰ ਜੀ ਨਾਲ ਕੋਲ ਤੇ ਤਿੰਨ ਹੀ ਬੱਚੇ ਉਡਾਉਣਗੇ, ਠੀਕ ਹੈ ਜੀ।
ਆਹ ਦੋ ਫਾਰਮ।
ਲਓ ਜੀ, ਆਹ ਫਾਰਮ ਆ, ਫਾਰਮ ਤੇ ਮੋਹਰ ਲੱਗ ਕੇ ਤੇ ਆਹ ਦੇ ਤਾ ਆ ਹਰਸਿਮਰਨ ਵੀਰ ਜੀ ਹੁਣਾਂ ਨੂੰ ਫਾਰਮ, ਠੀਕ ਹੈ ਜੀ। ਤੇ ਬਾਕੀ 2024 ਬਾਰੇ ਵੀ ਗੱਲਬਾਤ ਕਰਦੇ ਆ। ਇਹ ਤੇ ਆਪਣੀਆਂ ਜਿਹੜੀਆਂ ਬੱਚਿਆਂ ਦੀਆਂ ਵੀਡੀਓ ਆ, ਉਹਦੇ ਵਿੱਚ ਹੀ ਅਟੈਚ ਕਰਾਂਗੇ ਇਸ ਵੀਡੀਓ ਨੂੰ, ਠੀਕ ਹੈ ਜੀ। ਤੇ ਕੰਵਰ ਬਾਠ ਪਿਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।
ਜੀ, ਜੋਬਨ ਲੁਹਾਰਕੇ ਤੋਂ ਆ, ਇਹਨਾਂ ਦੇ ਚਾਰ ਬੱਚੇ ਜੀ, ਚੈੱਕ ਕਰ ਲੈਣ। ਹਾਂਜੀ ਵੀਰ ਜੀ, ਆਹ ਜੋਬਨ ਦਾ ਮੇਰਾ ਕੰਵਰ ਉਸਤਾਦ ਦੀ ਪਾਰਟੀ ਆ, ਇਹਦੀ ਛੱਤ ਹੈ ਜੀ, ਛੱਤ ਵਿਖਾ।
ਇੱਕ ਬੱਚਾ ਹੈ ਜੀ, ਦੋ, ਤਿੰਨ, ਆਹ ਚਾਰ ਬੱਚੇ ਆ।
ਗਰੁੱਪ ਵਾਲੀ ਤੁਸੀਂ ਬਣਾ ਲਓ।
ਸ਼ਿਬੂ ਵੀਰ ਦੀ ਛੱਤ ਤੇ, ਸ਼ਿਬੂ ਵੀਰ ਦੀ ਛੱਤ ਤੇ ਮੋਹਰਾਂ ਲੱਗ ਗਈਆਂ ਨੇ।
ਨਾ ਨਾਲ। ਆਹੋ, ਲੱਗ ਗਿਆ ਜੀ ਬਿਲਕੁਲ। ਬਾਕੀ ਫੁੱਲ ਵੀਡੀਓ ਰਾਤ ਨੂੰ ਕੰਵਰ ਬਾਠ ਪਿਜਨ ਚੈਨਲ ਤੇ ਆਏਗੀ।
ਅੱਜ ਸੂਰਜਵੀਰ ਦੇ ਕੋਠੇ ਤੇ ਆਏ ਆ ਰਾਈ ਸਾਂਸੀ, ਤੇ ਬੱਚਿਆਂ ਨੂੰ ਮੋਹਰਾਂ ਲੱਗ ਗਈਆਂ ਨੇ। ਇੱਕ, ਆਹ ਦੂਜਾ, ਤੀਜਾ, ਚੌਥਾ ਤੇ ਆਹ ਸੂਰਜ। ਠੀਕ ਹੋ ਗਿਆ ਸੂਰਜ?
ਹਾਂਜੀ ਵੀਰ ਜੀ, ਨਿਸ਼ਾਨ ਬੋਲਣ ਡਿਆ ਤੇ ਆਹ ਸਾਡੇ ਬੱਚੇ ਜੇ ਚਾਰ ਜੀ, ਚੈੱਕ ਕਰ ਲੈਣ। ਆਹ ਨੀਲਾ ਬੱਚਾ ਜੀ, ਤੇ ਇੱਧਰ ਵੀ ਮਾਰ ਦੇ ਧਿਆਨ ਬਸ, ਠੀਕ ਹੈ ਜੀ। ਆਹ ਸਿਟੀ ਉਸਤਾਦ ਜੀ ਤੇ ਵੱਡੀ ਉਸਤਾਦ ਜੀ ਬੈਠੇ ਆ, ਠੀਕ ਹੈ ਜੀ।